ਮੰਗਲ ਸਾਹਿਬ, ਅੱਜ ਐਲੂਮਨੀ ਮੀਟ ਤੇ ਪਹੁੰਚੇ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਅੱਜ DPS ਵੱਲੋਂ ਜੋ ਸਪੋਰਟਸ ਡੇ ਐਨੂਅਲ ਮੀਟ ਆਰਗੇਨਾਈਜ਼ ਕੀਤਾ ਗਿਆ ਆ, ਬਹੁਤ ਹੀ ਵਧੀਆ DPS school ਦਾ ਉਪਰਾਲਾ ਇਹ। ਇਹਦੇ ਨਾਲ ਬੱਚਿਆਂ ਦੇ ਵਿੱਚ ਇੱਕ ਤਾਂ ਆਪਸੀ ਪਿਆਰ ਵੱਧਦਾ ਆ ਔਰ ਬੱਚਿਆਂ ਨੂੰ ਜੇ ਆਪਾਂ ਕਹੀਏ ਪੜ੍ਹਾਈ ਦੇ ਨਾਲ ਨਾਲ ਮੈਂਟਲ ਐਕਸਰਸਾਈਜ਼ ਦੀ ਵੀ ਲੋੜ ਹੁੰਦੀ ਆ, ਜਿਹੜਾ ਕਿ DPS ਨੇ ਅਰੇਂਜ ਕਰਕੇ ਬੱਚਿਆਂ ਨੂੰ ਇਹ ਵਧੀਆ ਮਾਹੌਲ ਦਿੱਤਾ ਆ। ਇਹਦੇ ਨਾਲ ਬੱਚੇ ਇੱਕ ਤਾਂ ਆਪਣੇ ਪੜ੍ਹਾਈ ਦੇ ਵਿੱਚ ਅੱਗੇ ਆਉਣਗੇ, ਨਾਲੇ ਉਹ ਮੈਂਟਲੀ ਵੀ ਔਰ ਫਿਜ਼ੀਕਲੀ ਦੋਨੋਂ ਤਰੀਕੇ ਨਾਲ ਫਿੱਟ ਹੋਣਗੇ। ਇਹ ਵਧੀਆ ਉਪਰਾਲਾ ਹੈ ਸਕੂਲ ਦਾ ਇੱਕ।
ਇਹ ਸਕੂਲ ਦੀ ਕਿਸ ਤਰ੍ਹਾਂ ਤੁਹਾਨੂੰ ਲੱਗਦੀ ਹੈ ਪਰਫਾਰਮੈਂਸ?
ਬਹੁਤ ਵਧੀਆ ਪਰਫਾਰਮੈਂਸ ਲੱਗਦੀ ਆ। ਅੱਜ ਕੱਲ੍ਹ ਇੱਕ ਦੌੜ ਚੱਲ ਰਹੀ ਆ, ਮਾਂ-ਬਾਪ ਦੇ ਵਿੱਚ ਵੀ ਚੱਲ ਰਹੀ ਆ, ਬੱਚਿਆਂ ਦੇ ਵਿੱਚ ਵੀ ਚੱਲ ਰਹੀ ਆ। ਬੱਚਿਆਂ ਨੂੰ ਨੰਬਰਸ ਗੇਮ ਦੇ ਵਿੱਚ ਪਾਇਆ ਜਾ ਰਿਹਾ ਆ। ਇਹ ਇੱਕ ਵਧੀਆ ਉਪਰਾਲਾ ਆ ਕਿ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜਿਆ ਜਾ ਰਿਹਾ ਆ। ਬੱਚਿਆਂ ਨੂੰ ਹੋਰ ਐਕਟੀਵਿਟੀ, ਐਕਸਟਰਾ ਐਕਟੀਵਿਟੀਜ਼ ਵੀ ਕਰਵਾਈਆਂ ਜਾ ਰਹੀਆਂ ਨੇ, ਕਿਉਂਕਿ ਇਕੱਲੀ ਪੜ੍ਹਾਈ ਹੀ ਨਹੀਂ ਹੁੰਦੀ ਜੋ ਬੱਚਿਆਂ ਦਾ ਵਿਕਾਸ ਕਰਦੀ ਆ। ਸਪੋਰਟਸ ਬਹੁਤ ਜ਼ਰੂਰੀ ਨੇ, ਹੋਰ ਐਕਸਟਰਾ ਜਿਹੜੀਆਂ ਐਕਟੀਵਿਟੀਜ਼ ਨੇ ਉਹ ਵੀ ਨਾਲ ਦੀ ਨਾਲ ਉਨੀਆਂ ਹੀ ਜ਼ਰੂਰੀ ਨੇ ਜਿੰਨੀ ਕਿ ਪੜ੍ਹਾਈ ਜ਼ਰੂਰੀ ਆ। ਇਸ ਲਈ ਮੈਂ ਸਕੂਲ ਦਾ ਧੰਨਵਾਦ ਕਰਦਾ ਹਾਂ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਸਟਾਫ ਨੂੰ ਲੈ ਕੇ ਕੀ ਕਹੋਗੇ?
ਬਹੁਤ ਵਧੀਆ ਸਟਾਫ ਆ, ਕੋਆਪਰੇਟਿਵ ਸਟਾਫ ਆ, ਬਹੁਤ ਬੱਚਿਆਂ ਦੀ ਕੇਅਰ ਕਰਦੇ ਨੇ। ਛੋਟੇ ਬੱਚੇ ਨੇ, ਉਹਨਾਂ ਨੂੰ ਘਰ ਦੇ ਵਰਗਾ ਮਾਹੌਲ ਮਿਲਦਾ ਆ ਔਰ ਅਸੀਂ ਪੂਰੇ ਸੈਟੀਸਫਾਈ ਹਾਂ ਇਸ ਸਕੂਲ ਦੇ ਤੋਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੋਨੀਆ ਸ਼ਰਮਾ, DPSKG Machhiwara ਦੀ ਹੈੱਡ। ਅੱਜ ਅਸੀਂ ਇੱਥੇ ਸਪੋਰਟਸ ਡੇ ਜਿਹੜਾ ਹੈਗਾ, ਬੱਚਿਆਂ ਦੇ ਲਈ ਖੇਡਾਂ ਦਾ ਜਿਹੜਾ ਦਿਨ ਹੈਗਾ, ਉਹ ਅਸੀਂ ਆਰਗੇਨਾਈਜ਼ ਕੀਤਾ ਹੈ। ਇਹ ਸਕੂਲ ਦਾ ਸਾਡਾ ਪਹਿਲਾ ਸਪੋਰਟਸ ਡੇ ਹੈਗਾ ਐਂਡ ਇਹਦੇ ਵਿੱਚ ਅਸੀਂ ਕਾਫੀ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਬੱਚਿਆਂ ਦੇ ਲਈ ਪਲਾਨ ਕੀਤੀਆਂ ਨੇ ਤੇ ਪੇਰੈਂਟਸ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਏ ਨੇ ਸਾਡੇ ਨਾਲ ਅੱਜ ਦੇ ਇਸ ਇਵੈਂਟ ਦੇ ਵਿੱਚ। ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਜਿਹੜੀਆਂ ਖੇਡਾਂ ਨੇ ਸਾਡੇ ਲਈ ਬਹੁਤ ਜ਼ਰੂਰੀ ਨੇ। ਇੱਕ ਤੰਦਰੁਸਤ ਬੱਚਾ ਜਿਹੜਾ ਹੈਗਾ ਉਹ ਓਵਰਆਲ ਡਿਵੈਲਪ ਹੋ ਸਕਦਾ ਹੈ ਤੇ ਇਸ ਚੀਜ਼ ਨੂੰ ਆਪਣੇ ਦਿਮਾਗ ਵਿੱਚ ਰੱਖਦੇ ਹੋਏ DPS ਨੇ ਜਿਹੜਾ ਹੈਗਾ ਇਹ ਉਪਰਾਲਾ ਕੀਤਾ ਹੈ ਕਿ ਬੱਚੇ ਮੈਂਟਲੀ ਵੀ ਫਿਟ ਰਹਿਣ, ਫਿਜ਼ੀਕਲੀ ਵੀ ਫਿਟ ਰਹਿਣ, ਸੋ that ਕਿ ਉਹ ਅੱਛੇ ਅੱਗੇ ਵਧੀਆ ਤੰਦਰੁਸਤ ਨਾਗਰਿਕ ਸਾਡੇ ਜਿਹੜੇ ਉਹ ਬਣ ਕੇ ਨਿਕਲਣ। ਤੇ ਇਹਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਅੱਜ ਬੱਚਿਆਂ ਦੀਆਂ ਖੇਡਾਂ ਜਿਹੜੀਆਂ ਹੈਗੀਆਂ ਸਕੂਲ ਦੇ ਵਿੱਚ ਮਨਾਉਣ ਲੱਗੇ ਹਾਂ। ਅੱਜ ਇਹ ਸਾਡਾ ਪਹਿਲਾ ਪਹਿਲਾ ਹੀ ਸਾਲ ਆ ਤੇ ਅੱਜ ਅਸੀਂ ਪਹਿਲਾ ਹੀ ਸਪੋਰਟਸ ਡੇ ਜਿਹੜਾ ਇਵੈਂਟ ਹੈਗਾ ਅਸੀਂ ਮਨਾ ਰਹੇ ਹਾਂ ਆਪਣੇ ਬੱਚਿਆਂ ਦੇ ਨਾਲ ਤੇ ਆਪਣੇ ਪੇਰੈਂਟਸ ਦੇ ਨਾਲ।
ਕਿਹੜੀ ਕਿਹੜੀ ਕਲਾਸ ਇਹ ਹੈਗੇ ਬੱਚੇ ਤੁਹਾਡੇ ਕੋਲ?
ਸਾਡੇ ਕੋਲ ਏਜ ਗਰੁੱਪ ਜਿਹੜਾ ਹੈਗਾ ਉਹ 2 ਸਾਲ ਤੋਂ ਸਟਾਰਟ ਹੋ ਜਾਂਦਾ ਹੈ। ਪਲੇਵੇ ਤੋਂ ਲੈ ਕੇ ਪ੍ਰੈਪ ਤੱਕ ਦੇ ਬੱਚਿਆਂ ਦੇ ਲਈ ਸਾਡੇ ਕੋਲ ਜਿਹੜੀਆਂ ਫੈਸਿਲਿਟੀਆਂ ਨੇ ਉਹ ਅਵੇਲੇਬਲ ਨੇ।
ਇਲਾਕੇ ਦੇ ਮਾਤਾ ਪਿਤਾ ਨੂੰ ਕੀ ਸੰਦੇਸ਼ ਹੈ?
ਮੈਂ ਇਲਾਕੇ ਦੇ ਮਾਤਾ ਪਿਤਾ ਨੂੰ ਇਹੀ ਕਹਿਣਾ ਚਾਹੂੰਗੀ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬੱਚੇ ਦੀ ਜਿਹੜੀ ਓਵਰਆਲ ਡਿਵੈਲਪਮੈਂਟ ਜਿਹੜੀ ਹੈਗੀ ਆ ਉਹ ਬਹੁਤ ਜ਼ਰੂਰੀ ਆ। ਇੱਕ ਜੇ ਬੱਚਾ ਅਸੀਂ ਚਾਹੁੰਦੇ ਹਾਂ ਕਿ ਉਹ ਹਰ ਪੱਖੋਂ ਜਿਹੜਾ ਹੈ ਉਹ ਤੰਦਰੁਸਤ ਵੀ ਹੋਵੇ, ਉਹ ਪੜ੍ਹਾਈ 'ਚ ਵੀ ਵਧੀਆ ਹੋਵੇ ਤੇ ਹਰ ਪੱਖੋਂ ਵਧੀਆ ਜਿਹੜੇ ਹੈਗੇ ਉਹ ਪੇਰੈਂਟਸ ਚਾਹੁੰਦੇ ਨੇ ਆਪਣਾ ਬੱਚਾ, ਤਾਂ ਉਹਦੇ ਲਈ ਸਾਨੂੰ ਜਿਹੜਾ ਹੈਗਾ ਉਹ ਬੈਸਟ ਚੀਜ਼ ਹੀ ਚੁਣਨੀ ਚਾਹੀਦੀ ਹੈ, ਬੈਸਟ ਇੰਸਟੀਟਿਊਸ਼ਨ ਹੀ ਚੁਣਨਾ ਚਾਹੀਦਾ ਹੈ ਤੇ ਉਹਦੇ ਲਈ ਅਸੀਂ ਆਪਣੇ ਜਿਹੜੇ ਉਪਰਾਲੇ ਆ ਟਾਈਮ ਟੂ ਟਾਈਮ ਕਰ ਰਹੇ ਹਾਂ।
ਕੀ ਕੀ ਸਹੂਲਤਾਂ ਆਪਣੇ ਸਕੂਲ 'ਚ?
ਸਾਡੇ ਸਕੂਲ ਦੇ ਵਿੱਚ ਸਾਰੀਆਂ ਸਹੂਲਤਾਂ ਨੇ ਬੱਚਿਆਂ ਦੇ ਲਈ ਖੇਡਣ ਦੇ ਲਈ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਪਲੇਗਰਾਊਂਡ ਵੀ ਸਾਡੇ ਕੋਲ ਹੈਗਾ ਆ, ਖੇਡਣ ਦੀਆਂ ਪੂਰੀਆਂ ਫੈਸਿਲਿਟੀਆਂ ਨੇ। ਅੰਦਰ ਸਾਡੇ ਕੋਲ ਪਲੇਵੇ ਰੂਮ ਵੀ ਹੈਗਾ ਨੇ, ਬੱਚਿਆਂ ਦੇ ਝੂਲੇ ਵੀ ਲੱਗੇ ਹੋਏ ਨੇ ਤੇ ਬੱਚਿਆਂ ਦੇ ਲਈ ਵੈਲ ਟ੍ਰੇਨਡ ਸਟਾਫ ਜਿਹੜਾ ਹੈਗਾ ਉਹ ਸਾਡੇ ਕੋਲ ਹੈ ਔਰ ਜਿਹੜਾ ਕਿ ਬੱਚਿਆਂ ਦੀ ਪੂਰੀ overall development ਦੇ ਲਈ ਉਹਨਾਂ ਤੇ ਕੰਮ ਕਰ ਰਿਹਾ ਹੈ।
Now, the finalists of 30-meter dash are Nipun Kundra, Shanaya Sharma.